ਜਦ ਮੈਂ ਤਾਂ ਹੁਣ ਇੰਨੀਆਂ ਇਲੈਕਸ਼ਨਾਂ ਲੜ ਲਈਆਂ 14 ਫਿਰ 15 ਚ ਗਏ ਉਥੇ ਦਿੱਲੀ ਲੜਨਾ ਫਿਰ 17 ਫਿਰ 19 ਫਿਰ 22 ਹੁਣ 24 ਆ ਗਈ ਇੱਕ ਤੁਹਾਡਾ ਇਹ ਨਹੀਂ ਪਤਾ ਲੱਗਦਾ ਵੀ ਸਲਾਹ ਕਦੋਂ ਕਰਦੇ ਹਾਂ ਵੀ ਕਿਹੜਾ ਮਾਣ ਜਣਾ ਨਾ ਕਦੇ ਨਹੀਂ ਮੈਂ ਦੇਖਿਆ ਲੋਕ ਆ ਪੰਜ ਬੰਦੇ ਸਲਾਹ ਕਰੀ ਜਾਂਦੇ ਨੇ ਵੋਟ ਕਿਹਨੂੰ ਪਾਉਣੀ ਹੈ ਕਦੇ ਨਹੀਂ ਲਿਖਿਆ ਤੁਸੀਂ ਦੇਖਿਓ ਨੇ ਪਤਾ ਨਹੀਂ ਕਦੋਂ ਕੁ ਕਰਦੇ ਹਾਂ ਅੱਖਾਂ ਅੱਖਾਂ ਨਾਲ ਹੀ ਕਰ ਲੈਨੇ ਹਾਂ ਕਿਵੇਂ ਹਾਂ ਠੀਕ ਆ ਫਿਰ ਐਦ ਕੀ ਹਾਂ ਚਲੋ ਜੀ ਕੋਈ ਨਾ ਕੋਈ ਤਾਂ ਮਾਚਿਆ ਗਿਆ ਕਰ ਉਹ ਹੀ ਰਿਜ਼ਲਟ ਹੁੰਦਾ ਹੈ ਉਹ ਹੀ ਰਿਜ਼ਲਟ ਹੁੰਦਾ ਆ ਕਹਿੰਦੇ ਨਾ ਕਾਂਗਰਸ ਵਾਲੇ ਉਹ ਕਹਿੰਦੇ ਮਾਨ ਸਾਹਿਬ ਜਿੰਨੀਆਂ ਮਰਜ਼ੀ ਰੈਲੀਆਂ ਕਰ ਲੋ ਤੁਸੀਂ ਅਸੀਂ ਕੀ ਕਰਦੇ ਹਾਂ ਕਾਂਗਰਸ ਦਾ ਸਾਡਾ ਤਰੀਕਾ ਗੱਦਣਵਾਹੇ ਜ ਮੈਂ ਕੀ ਤਰੀਕਾ ਬਈ ਕਹਿੰਦੇ ਰਾਤੋਂ ਰਾਤ ਅਸੀਂ ਲੱਖਾਂ ਝੰਡੀਆਂ ਲਾ ਦੇਨੇ ਉਹਨੇ ਰੰਗ ਦਾਂਗੇ ਗਿੱਦੜਵਾਹੇ ਨੂੰ ਸਾਰੇ ਪਿੰਡਾਂ ਨੂੰ ਝੰਡੀਆਂ ਲਾ ਦੇਾਂਗੇ ਪੋਸਟਰ ਲਾ ਦੇਾਂਗੇ ਘਰਾਂ ਦੇ ਮੂਹਰੇ ਕਹਿੰਦੇ ਜਦੋਂ ਘਰ ਤੇ ਝੰਡੀ ਲੱਗ ਜੇ ਮਾਨ ਸਾਹਿਬ ਫਿਰ ਸ਼ਰਮੋ ਸ਼ਰਮੀ ਵੋਟ ਪਾਉਣੀ ਪੈਂਦੀ ਹੈ ਮੈਂ ਕਿਹਾ ਕਮਲੀ ਸਮਝਿਆ ਗਿੱਦੜਵਾਹੇ ਵਾਲਿਆਂ ਨੂੰ ਮੈਂ ਕਿਹਾ ਲੋਕ ਤੁਹਾਡੇ ਤੋਂ ਵੀ ਤੇਜ ਨੇ ਕਹਿੰਦੇ ਕਿਵੇਂ ਪਹਿਲਾਂ ਨਹੀਂ ਖੁਸ਼ ਪਹਿਮੀ ਚ ਨਾ ਰਹ ਜਿਓ ਮੈਂ ਕਿਹਾ ਕਹਿੰਦੇ ਕਿਵੇਂ ਮੈਂ ਕਹਾਂ ਲੋਕ ਅੱਜ ਕੱਲ ਇੰਨੇ ਤੇਜ਼ ਨੇ ਕਰੇ ਚੰਡੀ ਹੋਰ ਦੀ ਮੋਟਰਸਾਈਕਲ ਤੇ ਹੋਰ ਦੀ ਜੇਬ ਤੇ ਬਿੱਲਾ ਹੋਰ ਦਾ ਖਾਣ ਪੀਣ ਕਿਸੇ ਹੋਰ پارٹی ਵੱਲੋਂ ਰੈਲੀ 'ਚ ਕਿਸੇ ਹੋਰ ਦੀ 'ਚ ਨਾਰੇ ਕਿਸੇ ਹੋਰ ਦੇ ਅੰਦਰ ਜਾ ਕੇ ਕੋਗਾ ਚਿੱਤ ਕਿਸੇ ਹੋਰ ਦੇ ਕਰਿਆ ਹੁੰਦੇ ਐਂ ਕਰਦੇ ਹੋ ਨਾ ਮੈਂ ਕਹਾਂ ਨਾ ਸਮਝੋ ਤੁਸੀਂ ਕੰਮਲੇ ਨਾ ਸਮਝੋ ਉਹ ਗਲਤਫਹਿਮੀਆਂ ਚ ਫਿਰਦੇ ਆ ਵੀਰੋ ਸੁਪ ਲੈ ਆਣੇ ਵਾਲਿਓ ਇਹ ਗੱਲ ਤੁਹਾਨੂੰ ਕਹਿਣ ਆਇਆ ਕਿ ਪਹਿਲਾਂ ਮਿਸ ਕਰਕੇ ਆਪਾਂ 2022 ਵੇਲੇ ਚੱਲ ਕੋਈ ਨਹੀਂ ਪ੍ਰਮਾਤਮਾ ਨੇ ਮੌਕਾ ਦਿੱਤਾ ਹਜੇ 2.5 ਸਾਲ ਪਏ ਨੇ ਉਦੋਂ ਗਹਾਂਲੇ ਵੀ ਪ੍ਰਮਾਤਮਾ ਕਰੂਗਾ ਚੰਗੇ ਕੰਮ ਕਰਾਂਗੇ ਗਹਾਂਲੇ ਵੀ ਦੇ ਦੋਗੇ ਪਰ ਐਨਾ ਮੇਰੀ ਗਰੰਟੀ ਹੈ ਜਿਹੜੇ ਢਾਈ ਆਪਾਂ ਮੰਗ ਰਹੇਗੇ ਆਪਾਂ ਸਪੀਡ ਡਬਲ ਕਰ ਦਾਂਗੇ ਜਿਵੇਂ ਆਪਣਾ ਮਿਸਤਰੀ ਦੋ ਲਾ ਦੋ ਫਿਰ ਜੇਰਾ ਦੇ ਘਟ ਘਟ ਦੇ ਨੇ ਵੀ ਦੋ ਮਿਸਤਰੀ ਲਾ ਲਓ ਚਾਰ ਇੱਕ ਦਾ ਮਸਾਲਾ ਪਾ ਲਓ ਕਿਰਾਂ ਨਵੇੜੀਏ ਕੰਮ ਇਹ ਕਿਰਾਂ ਲੈਂਟਰ ਤੇ ਲਿਆਓ ਇਹਨੂੰ ਜਿਹੜੇ ਢਾਈ ਪਿਛਲੇ ਆਪਾਂ ਥੋੜਾ ਜਿਹਾ ਮੰਗ ਰਹੇਗੇ ਸਪੀਡ ਡਬਲ ਕਰ ਲਾਂਗੇ ਨਜ਼ਾਰਾ ਪੰਜ ਜਿ ਨਹੀਂ ਆਊਗਾ ਢਿੰਪੀ ਹੋਰਾਂ ਨੇ ਵੀ ਸਾਥ ਨਹੀਂ ਛੱਡਿਆ ਤੁਹਾਡਾ ਨਹੀਂ ਤਾਂ ਕੀ ਹੁੰਦਾ ਆ ਜਾਂਦੇ ਆ ਲੋਕ ਜਿੱਤਣ ਨਹੀਂ ਜਿੱਤੇ ਚਲੇ ਜਾਂਦੇ ਆ ਬਸ ਪਰ ਦਿੰਪੀ ਹੋਰਾਂ ਨੇ ਮੈਨੂੰ ਵੀ ਜਦੋਂ ਮਿਲੇ ਇਹ ਇਹਨਾਂ ਨੇ ਮੈਨੂੰ ਇਹੀ ਕਿਹਾ ਕਿ ਜੀ ਮੈਨੂੰ 49000 50000 ਬੋਰਡ ਦੋ ਦੋ ਵਾਰੀ ਪੈ ਗਈ ਵੀ ਮੈਂ ਉਹਨਾਂ ਲੋਕਾਂ ਦਾ ਸਾਨ ਨਹੀਂ ਦੇ ਸਕਦਾ ਵੀ ਮੇਰਾ ਕੰਮ ਭਾਵੇਂ ਆਪਦਾ ਨਿੱਜੀ ਹੋਵੇ ਮੈਨੂੰ ਜਵਾਬ ਦੇ ਦਿਓ ਮੇਰੇ ਲੋਕਾਂ ਨੂੰ ਜਵਾਬ ਨਾ ਦਿਓ ਮੈਂ ਮੈਂ ਕਿਹਾ ਵੀ ਕੋਈ ਪਰ ਕਿਉਂਕਿ ਬਹੁਤ ਘੱਟ ਬੰਦੇ ਹੁੰਦੇ ਆ ਜਿਹੜੇ ਪ੍ਰਮਾਤਮਾ ਨੇ ਸਭ ਕੁਝ ਦਿੱਤਾ ਹੋਵੇ ਫਿਰ ਵੀ ਲੋਕਾਂ ਬਾਰੇ ਸੋਚਦੇ ਨੇ ਤਾਂ ਅਗਲਾ ਹਰੇਕ ਆਪਦਾ ਘਰੇ ਆ ਮੈਂ ਅਬ ਆਪਦੇ ਘਰੇ ਕੁੰਡਾ ਲਾ ਕੇ ਸੌ ਜਾਂਦੇ ਆ ਵੀ ਮੈਂ ਵੱਡਾ ਮੈਂ ਕੀ ਲੈਣਾ ਪਹਿਲਾਂ ਲੋੜੀਆਂ ਹੁੰਦੀਆਂ ਸੀ ਆਇਥੇ ਬਾਥੀਆਂ ਦਾ ਲਾਉਂਦੇ ਹੋਵਾਂਗੇ ਅਸੀਂ ਵੀ ਜਾਂਦੇ ਆਂ ਜਾਂਦੇ ਰਹਿਆ ਛੋਟੇ ਹੁੰਦੇ ਬਾਥੀਆਂ ਮੰਗਣ ਤੁਹਾਡੇ ਕੋਠੇ ਉੱਤੇ ਡੱਬੀ ਤੁਹਾਡੇ ਮੁੰਡੇ ਹੋਣਗੇ 26 ਸਾਡੀ ਲੋੜੀ ਮਨਾਦੋ ਲੈ 26 ਮੁੰਡੇ ਹੋਣਗੇ ਦੋ ਪਾਲੇ ਨਹੀਂ ਜਾਂਦੇ ਉਹ ਕਹਿਣ ਨੂੰ ਆ ਜਾਂਦਾ ਸੀ ਉਦੋਂ ਜੋ ਆ ਕੇ ਸੀ ਕਿ ਸਾਨੂੰ ਕਿਹੜਾ ਦੱਸਿਆ ਕਿਸ ਨੇ ਕਹਿੰਦੇ ਐਂ ਕਹੀਦਾ ਹੁੰਦਾ ਬਾਥੀਆਂ ਦੋ ਲੈ ਕੇ ਉੱਥੇ ਆ ਇੱਥੇ ਲੋੜੀਆਂ ਬਣ ਗਈ ਵਰਦੀਆਂ ਸੀ ਸਾਰਾ ਪਿੰਡ ਆਉਂਦਾ ਸੀ ਈਸ਼ਰ ਆ ਦਲੇਦਰ ਜਾ ਦਲੇਦਰ ਦੀ ਜੜ ਚੁੱਲੇ ਪਾ ਹੁਣ ਹਰੇਕ ਦੀ ਆਪ ਦੇ ਘਰੇ ਲੋੜੀ ਹੈ ਇੰਟਰਨੈਟ ਤੇ ਲੋੜੀ ਕੰਪਿਊਟਰ 'ਚ ਹੀ ਸੇਖ ਲੈਂਦੇ ਨੇ ਕਿਉਂਕਿ ਆਪਸੀ ਪਿਆਰ ਘਟ ਗਿਆ ਮੇਲ ਜੋਲ ਘਟ ਗਿਆ ਗੁੱਸੇ ਗਿੱਲੇ ਵੱਧ ਗਏ ਲੜਨ ਲੱਗ ਗਏ ਨਾ ਪੁੱਤੇ ਹਜੇ ਵੇਲੇ ਬਾਹਰ ਨਾ ਜਾਇਓ ਲੜ ਪੋਗੇ ਸੋ ਪਿੰਡਾਂ ਦਾ ਜਿਹੜਾ ਏਕਾ ਤੋੜਦਾ ਇਹਨਾਂ ਨੇ ਇਹਨਾਂ ਨੇ ਤੋੜਿਆ ਆ ਲੀਡਰਾਂ ਨੇ ਧੜੇ ਬਣਾਤੇ ਮੈਂ ਉੱਥੇ ਦੇਖਿਆ ਜਦੋਂ ਮੈਂ ਐਮਪੀ ਬਣਿਆ ਨਾ ਮੈਂ ਕਿਤੇ ਹੋਟਲ 'ਚ ਗਿਆ ਉੱਥੇ ਚੰਡੀਗੜ੍ਹ ਕਾਂਗਰਸੀ ਤੇ ਕਾਲੀ ਇਕੱਠੇ ਰੋਟੀ ਖਾਈ ਯਾਨੀ ਇੱਕੋ ਟੇਬਲ ਤੇ ਬੈਠੇ ਨਾਲੇ ਹੱਸਣ ਉੱਚੀ ਉੱਚਿਆ ਤੋ ਮੈਂ ਕਿਹਾ ਕਿੱਧਰ ਕਹਿੰਦੇ ਜੀ ਡਿਨਰ ਕਰਨਾ ਹੈ ਮੈਂ ਕਿਹਾ ਵੀ ਤੁਸੀਂ ਤਾਂ ਆਪਸ ਚ ਐ ਹੋ ਯਾਰ ਸਾਨੂੰ ਤਾਂ ਪਿੰਡਾਂ ਚ ਆਇ ਲੱਗਦਾ ਵੀ ਜੇ ਆਪਸ ਚ ਮਿਲਦੇ ਹੋਣਗੇ ਤਾਂ ਜੂੰਡੇ ਪੱਟ ਦੇਣਗੇ ਇੱਕ ਦੂਜੇ ਦੇ ਕਹਿੰਦੇ ਨਹੀਂ ਜੀ ਰਾਜਨੀਤੀ ਤੋਂ ਉੱਪਰ ਉੱਠ ਕੇ ਗੱਲਾਂ ਚੱਲ ਰਹੀਆਂ ਨੇ ਮੈਂ ਕਿਹਾ ਸਾਡੇ ਕਿਉਂ ਗੰਡਾਸੇ ਚਕਾਰ ਰੱਖੇ ਨੇ ਫਿਰ ਅਸੀਂ ਇੱਕ ਦੂਜੇ ਦੀ ਬਰਾਤ ਜਾਣੋਂ ਹਟ ਗਏ ਵੀ ਉਹਨਾਂ ਦੀ ਬਰਾਤ ਆ ਛੱਡ ਪਰੇ ਬਣ ਜਾਣਾ ਭੋਗਾਂ ਤੇ ਜਾਣੋਂ ਹਟ ਗਏ ਆਪ ਇਕੱਠੇ ਬੈਠ ਰਹਿੰਦੇ ਨੇ ਉੱਥੇ ਜੇ ਉਹ ਆਪਸ ਇਕੱਠੇ ਹੋ ਸਕਦੇ ਨੇ ਤੁਸੀਂ ਇੱਥੇ ਆਪਸ ਵਿੱਚ ਇਕੱਠੇ ਹੋ ਜਾਓ ਪਿੰਡ ਵਾਸਤੇ ਇਕੱਠੇ ਹੋ ਜਾਓ ਤੁਸੀਂ ਰਿਜ਼ਲਟ ਦੇਖ ਲਓ ਫਿਰ ਕੀ ਹੋਣਾ ਜਦੋਂ 92 ਚ ਲੋਕ ਇਕੱਠੇ ਹੋ ਗਏ 92 ਸੀਟਾਂ ਵਾਸਤੇ ਲੋਕ ਇਕੱਠੇ ਹੋ ਗਏ ਆ ਦੇਖ ਲਓ ਫਿਰ ਕੀ ਹਾਲ ਹੈ ਇਹ ਜਿੱਤ ਜਾਂਦੇ ਸੀ ਸਿੱਧਾ ਈ ਚੰਡੀਗੜ੍ਹ ਤੂੰ ਕੌਣ ਮੈਂ ਕੌਣ ਓਏ ਡੈਡ ਇਹਨਾਂ ਦੀਆਂ ਟਿਹਾਰ ਜਿੱਡੀਆਂ ਜਿਹੜੀਆਂ ਇਹਨਾਂ ਦੀਆਂ ਘਰਾਂ ਦੀਆਂ ਕੰਦਾ ਨੇ ਉੱਤੋਂ ਦੀ ਤਾਰਾਂ ਲਾਈਆਂ ਹੋਈਆਂ ਨੇ ਬਿਜਲੀ ਵੀ ਛੱਡਦੇ ਹੋਣਗੇ ਵਿੱਚ ਮੈਨੂੰ ਲੱਗਦਾ ਵੀ ਕੋਈ ਆ ਨਾ ਜਾਵੇ ਬਿੱਲੀ ਬੁੱਲੀ ਵੀ ਨਾ ਛਾਲ ਮਾਰੇ ਅੰਦਰ ਵਾਈ ਡੇ ਡੇ ਇਹਨਾਂ ਦੇ ਘਰਾਂ ਦੇ ਦਰਵਾਜ਼ੇ ਆ ਚਾਰ ਚਾਰ ਜਾਣੇ ਕੋਊ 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 ਕਰਕੇ ਦਰਵਾਜ਼ਾ ਬੰਦ ਕਹਿੰਦੇ ਹੁਣ ਨਹੀਂ ਖੋਲਣਾ ਲੋਕ ਨਾ ਆ ਜਾਣ ਕਿਤੇ ਪੌਣੇ 5 ਸਾਲ ਦਰਵਾਜ਼ੇ ਬੰਦ ਕਰੀ ਰੱਖੇ ਕੈਪਟਨ ਵਰਗਿਆਂ ਨੇ ਅਰਾਜੇ ਬਡਿੰਗ ਵਰਗਿਆਂ ਨੇ ਜਦੋਂ ਪਤਾ ਲੱਗਿਆ ਵੀ ਆਲੇ-ਦਾਲਿਆਂ ਨੇ ਦੱਸਿਆ ਜੀ ਵੋਟਾਂ ਆ ਗਈਆਂ ਲੋਕਾਂ ਕੋਲੇ ਜਾਣਾ ਪਊ ਦਰਵਾਜ਼ਾ ਖੋਲਣਾ ਪੈਣਾ ਕਹਿੰਦੇ ਖੋਲ ਲੋ ਕੂੰ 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 ਕਰਕੇ ਖੋਲਿਆ ਕੁੰਡਾ ਤਾਂ ਖੋਲ ਲਿਆ ਦਰਵਾਜ਼ਾ ਨਾ ਖੁੱਲੇ ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਥੱਲੇ ਆ ਰਹੀ ਆ ਰਹੀ ਆ ਰਹੀ ਨਾਲ ਦੇਖ ਲੋ ਠੀਕ ਕਰਕੇ ਜਦੋਂ ਮਾਰੇ ਧੱਕੇ ਜੀ ਕਹਿੰਦੇ ਲੱਕੜ ਨਹੀਂ ਫੁੱਲੀ ਜੀ ਲੋਕ ਬਾਹਰੋਂ ਲਾਗੇ ਜੀ ਕਹਿੰਦੇ ਬੈਠਿ ਰਹੋ ਅੰਦਰ ਹੀ ਹੋਣੋ ਉਹ ਬੈਠੇ ਅੰਦਰ ਹੀ ਹੋਣੋ ਲੋਕਾਂ ਨੇ ਭਾਰਉਣਾ ਦੀ ਫਿਰ ਪਬਲਿਕ ਹੈ ਸਾਨੂੰ ਕੋਈ ਪੈਸੇ ਕਮਾਉਣ ਨਹੀਂ ਆਏ ਵੀਰੋ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਮੈਂ ਵੀ ਫਿਲਮਾਂ ਚੋ ਟੈਲੀਵਿਜ਼ਨ ਚੋ ਜਿੰਨੇ ਮਰਜੀ ਕਮਾ ਲੈਂਦਾ ਕੇਜਰੀਵਾਲ ਇਨਕਮ ਟੈਕਸ ਦਾ ਕਮਿਸ਼ਨਰ ਕੋਈ ਵਕੀਲ ਕਿਸੇ ਦਾ ਆਪਦਾ ਬਿਜ਼ਨਸ ਸਾਰੇ ਛੱਡੀ ਫਿਰਦੇ ਆ ਪੈਸੇ ਕਮਾਉਣ ਨਹੀਂ ਆਏ ਲੋਕ ਕਮਾਉਣ ਆਇਆ ਇੱਜ਼ਤਾਂ ਕਮਾਉਣ ਆਇਆ ਬਸ ਹੋਰ ਕੁਝ ਨਹੀਂ ਕਮਾਉਣ ਆਇਆ ਪਹਿਲਾਂ ਮੈਂ ਪਿੰਡ ਚ ਜਾਂਦਾ ਸੀ ਕਿਤੇ 2.5 ਲੱਖ ਰੁਪਇਆ ਲੈ ਕੇ ਜਾਂਦਾ ਸੀ ਕਲਾਕਾਰ ਸੀ ਨਾ ਮੈਂ ਹੁਣ ਦੇਖੇ ਜਾਣਾ ਆ ਹੁਣ ਅੱਜ ਵਾਲਾ ਪ੍ਰੋਗਰਾਮ ਵੀ ਮੈਨੂੰ ਫੜਾਤਾ ਉਹਨਾਂ ਨੇ ਮੰਗ ਪੱਤਰ ਪਿੰਡ ਦਾ ਵਿਪਟਵਾਰ ਖਾਨਾ ਬੰਦ ਪਿਆ ਸੀਵਰੇਜ ਵਾਲੀ ਪਾਈਪ 3-4 ਕਰੋੜ ਚ ਪਾਉਂਗਾ ਅੱਜ ਵੀ ਚਲੋ ਕੋਈ ਨਹੀਂ ਥੋੜਾ ਪਹਿਲਾਂ ਤੁਹਾਨੂੰ ਹੀ ਦੇਣਾ ਜਿੰਨੀਆਂ ਵੀ ਮੰਗਾਂ ਲਿਖੀਆਂ ਸਭ ਪੂਰੀਆਂ ਹੋ ਜਾਣਗੀਆਂ ਥੋੜਾ ਪੈਸਾ ਪੰਚਾਇਤ ਵੱਲੋਂ ਮੈਨੂੰ ਮਿਲਿਆ ਮੰਗ ਪੱਤਰ ਜਦੋਂ ਕੋਡ ਖਤਮ ਹੋ ਗਿਆ ਪੈਸੇ ਆ ਜਾਣ ਕਰੋ ਕੰਮ ਔਰ ਨਾਲ ਕੋਲੇ ਖੜਾ ਕੇ ਕੰਮ ਕਰਾਇਓ ਜਿਹੜਾ ਪੈਸਾ ਆਇਆ ਨਾ ਇਹ ਨਾ ਸੋਚੋ ਸਰਕਾਰ ਦਾ ਕੰਮ ਹੋ ਰਿਹਾ ਥੋੜਾ ਕੰਮ ਹੋ ਰਿਹਾ ਹੈ। ਚਾਹੇ ਛਪੜਾਂ ਦਾ ਟੋਬਿਆਂ ਦਾ ਜੋ ਨਿਕਾਸੀ ਦਾ ਜੋ ਜੋ ਤੁਸੀਂ ਕਹਿੰਦੇ ਹੋ ਮੋਗਿਆਂ ਦੀਆਂ ਪਾਈਪਾਂ ਦਾ ਸਭ ਹੋ ਜਾ। ਇਸੇ ਕਰਕੇ ਇਸੇ ਆਹੀ ਕੰਮ ਤਾਂ ਕਰਨਾ ਆ। ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦੇ ਨੇ? ਪੁੱਛ ਕੇ ਦੇਖ ਲਿਓ ਉਹਨਾਂ ਨੂੰ ਕਿ ਮੋਗਾ ਕੀ ਹੁੰਦਾ। ਉਹ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਹੀ ਜਾ ਕੇ ਖਤਮ ਹੋ ਜਾਣ ਉਹਨਾਂ ਨੂੰ ਮੋਗਿਆਂ ਦਾ ਕੀ ਪਤਾ ਹੁੰਦਾ ਹੈ ਇਹ ਮੋਗਿਆਂ ਦਾ ਸਾਨੂੰ ਪੁੱਛ ਕੇ ਦੇਖੋ 2 ਇੰਚ ਕਿਤੇ ਉੱਚਾ ਚੱਕਿਆ ਜਾਵੇ ਬੰਦਾ ਵੜ ਦਿੰਨੇ ਆਪਾਂ ਸਾਨੂੰ ਪੁੱਛ ਕੇ ਦੇਖੋ ਨਾ ਕਿ ਉਹਦਾ ਮੁੱਲ ਕੀ ਹੈ ਪਾਣੀ ਦਾ ਉਹ ਨੱਕੇ ਦਾ ਮੁੱਲ ਕੀ ਹੈ ਜਿਹਨੂੰ 12 ਮਿੰਟ ਦੀ ਵਾਰੀ ਹੈ ਉਹਨੂੰ ਪੁੱਛ ਕੇ ਦੇਖੋ 12 ਮਿੰਟ ਦਾ ਮੁੱਲ ਕੀ ਹੈ ਜਿਨ੍ਹਾਂ ਦੇ ਘਰੇ ਹੀ ਨਹਿਰਾਂ ਖਤਮ ਹੁੰਦੀਆਂ ਖੇਤਾਂ 'ਚ ਹੀ ਨਹਿਰਾਂ ਖਤਮ ਉਹਨਾਂ ਨੂੰ ਕੀ ਪਤਾ ਯਾਰ ਸੋਇਤਾ ਥੋਡੇ ਵਰਗੇ ਆ ਤੁਟ ਐਂ ਰਹਾਂਗੇ ਲੈ ਸ਼ਰਤ ਲਾ ਲਓ ਜੇ ਇਹ ਹੁੰਦੇ ਅੱਜ ਵਾਲੇ ਪ੍ਰੋਗਰਾਮ ਕੈਨਸਲ ਹੋ ਜਾਂਦੇ ਸਾਰੇ ਕੋਈ ਨਹੀਂ ਚੰਡੀਗੜ੍ਹੋਂ 4 ਘੰਟੇ ਬਹੁਤ ਔਖੀ ਮੁਸ਼ਕਲ ਹੈ ਜਾਣਾ ਅਸੀਂ ਤਾਂ ਵਲੰਟੀਅਰ ਬਣ ਕੇ ਕੰਮ ਕਰਦੇ ਆਂ ਆਗੇ ਦੋ ਪਿੰਡਾਂ ਚ ਹੋਰ ਜਾਊਂਗਾ ਕੱਲ ਨੂੰ ਉਧਰ ਜਾਉਂਦੇ ਰਹਾ ਬਾਬਾ ਨਾਨਕ ਵਾਲੇ ਪਾਸੇ ਜਿੰਨਾ ਚਿਰ ਜਮਾ ਜੜਾ ਨਹੀਂ ਪਟੇ ਜਾਂਦੀਆਂ ਨਾ ਮੈਂ ਨਹੀਂ ਪੈਂਦਾ ਉਹਨਾਂ ਚਰੇ ਨਾ ਜੜਾ ਪਟਣ ਦੀ ਟੋਪੀ ਲਾਈ ਦੁਖੀ ਕਰ ਲਿਆ ਯਾਰ ਇਹਨਾਂ ਨੇ 77 ਸਾਲ ਹੋ ਗਏ ਮੂਲਕ ਨੂੰ ਯਾਦ ਹੋਏ ਨੂੰ 77 ਸਾਲ ਆ ਫਿਰਦੇ ਆਉਤੀ ਆ ਸਾਡੇ 30 30 ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ ਚਿੰਤਾ ਚ ਖਾਸਮਾਨ ਬਾਣੀ ਚ ਲਿਖਿਆ ਆ ਮਾਮਾ ਦਾ ਅੰਨੀਆਂ ਹੋ ਗਿਆ ਚੁੱਲਿਆਂ ਚ ਫੂਕਾਂ ਮਾਰ ਮਾਰ ਸ਼ਹਿ ਜੂਨ ਸੋਦਰ ਜੇ ਸ਼ਹਿ ਜਵਾਕ ਨੂੰ ਕੋਈ ਨੌਕਰੀ ਮਿਲ ਜੇ ਨਾ ਤੇ ਤੀ ਨੌਕਰੀ ਨਾ ਲੈ ਨਾ ਆਪਿਆਂ ਨੂੰ ਆਪਿਆਂ ਨੂੰ ਤਾਪਿਆਂ ਨੂੰ ਹੁਣ ਜਦੋਂ ਅਸੀਂ ਆ ਗਏ ਲੈਂ ਕਰੋ ਪੱਤਰਕਾਰ ਵੀਰ ਬੈਠੇ ਨੇ ਮੇਰਾ ਨਾਂ ਲੈ ਦਿਓ ਆ ਬੜੇ ਬੜੀ ਡਰਾਂ ਕੋਲੇ ਚੀਕ ਮਾਰ ਦੇਣਾ ਉਹਦਾ ਨਾਮ ਵੀ ਮੈਂ ਦੱਸੂ ਕੀ ਕਹਿਣਾ ਉਹਨੂੰ ਯਾਰ ਮੈਂ ਸੱਚ ਦੱਸ ਦੇਣਾ ਅਸਲ 'ਚ ਮੈਂ ਬੋਲਦਾ ਸੱਚ ਠੀਕ ਹੈ ਨਾ ਤੇ ਸੱਚ ਤੋਂ ਇਹ ਚੱਲਦੇ ਨੇ ਇਹ ਆਪ ਚਲਕਾਉਂਦੇ ਰਹੇ ਨੇ ਵੀ ਉਤੋਂ ਉਤੋਂ ਲੜਿਆ ਕਰਾਂਗੇ ਅੰਦਰੋਂ ਆਪਾਂ ਇਕੱਠੇ ਆ ਮੈਂ ਕਹਿੰਦਾ ਵੀ ਅੰਦਰੋਂ ਇਕੱਠੇ ਨੇ ਮੈਂ ਸੱਚ ਦੱਸਦੇ ਨਾ ਲੋਕਾਂ ਨੂੰ ਉਹ ਇੱਕ ਦੂਜਾ ਕੀ ਕਹੀਏ ਹਣੇ ਬਾਰੇ ਹੁਣ ਉਹ 16 ਸਾਲ ਉਰਦੂ ਬੋਲ ਕੇ ਚਲੇ ਗਏ ਇੱਥੋਂ ਮਨਪੀਤ ਬਾਦਲ ਅਸੀਂ ਵੀ ਉਹ ਅਸੀਂ ਵੀ ਉਹਦੇ ਨਾਲ ਸੀ ਪੰਜਾਬ ਦਾ ਹੋਕਾ ਦਿੱਤਾ ਸੀ ਹੋਕਾ ਦੇ ਕੇ ਆਪ ਤੁਰ ਗਿਆ ਸੀ ਇਹ ਜੀ ਕਿੱਧਰ ਚਲੇ ਗਿਆ ਯਾਰ ਅਸੀਂ ਉੱਥੇ ਖੜੇ ਰਹਿ ਗਏ ਬਰਕ ਟੁਕਟ ਅਸੀਂ ਭਗਤ ਸਿੰਘ ਨਾਲ ਤਾਂ ਖੜੇ ਆ ਨਾ ਜਿੱਥੇ ਗਏ ਸੀ ਖੜਕੜਕਲਾ ਤੁਹਾਡੇ ਚੋਂ ਵੀ ਬਹੁਤ ਗਏ ਹੁਣੇ ਉਦੋਂ ਅਸੀਂ ਉੱਥੇ ਹੀ ਖੜੇ ਆ ਅਸੀਂ ਉਹਦੇ ਪਿੰਡ ਜਾ ਕੇ ਸੌ ਚੱਕੀ ਐ ਉਹ ਪਤਾ ਨਹੀਂ ਕਿੱਧਰ ਕਿੱਧਰ ਦੀ ਕਿੱਧਰ ਦੀ ਹੋਕਾਇਤ ਕਿ ਭਾਜਪੀ ਵੱਲੋਂ ਫਿਰਦਾ ਦੱਸੋ ਜੀ ਉਹਨਾਂ ਕਿਤੇ ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ ਵੋਟਾਂ ਦੇ ਦਿਨ ਸੀ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ ਫੋਨ ਕੀਤਾ ਫਾਇਰ ਬ੍ਰਿਗੇਡ ਨੂੰ ਪਾਰਟੀ ਦੇ ਦਫ਼ਤਰ ਵਾਲਿਆਂ ਚੋਂ ਦੇਖੋ ਜੀ ਸਾਡੇ ਦਫ਼ਤਰ ਨੂੰ ਅੱਗ ਲੱਗ ਗਈ ਸਾਡੇ ਝੰਡੇ ਸਾਡੇ ਪੋਸਟਰ ਸਾਰੇ ਇੱਥੇ ਹੀ ਪਏ ਨੇ ਵੋਟਾਂ ਹਾਰ ਜਾਾਂਗੇ ਅਸੀਂ ਇਹ ਵਿਰੋਧੀਆਂ ਦੀ ਚਾਲ ਲੱਗਦੀ ਹੈ ਛੇਤੀ ਛੇਤੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਭੇਜੋ ਅੱਗ ਬੁਝਾਓ 5 ਮਿੰਟਾਂ ਬਾਅਦ ਉਸੇ ਬੰਦੇ ਨੇ ਫੋਨ ਕੀਤਾ ਕਹਿੰਦਾ ਜੀ ਕੋਈ ਗੱਡੀ ਭੇਜਣ ਦੀ ਲੋੜ ਨਹੀਂ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਫਾਇਰ ਬਿਗੇੜ ਅਲੇ ਕਹਿੰਦੇ ਅੱਗ ਤੇ ਕਾਬੂ ਪਾ ਲਿਆ ਅਨੇ ਅੱਗ ਤੇ ਕਾਬੂ ਨਹੀਂ ਪਾਇਆ ਜੀ ਮੈਂ ਹੀ ਪਾਰਟੀ ਬਦਲੀ ਕਹਿੰਦਾ ਹੁਣ ਇਹ ਵਿਰੋਧੀ ਪਾਰਟੀ ਦਾ ਦਫ਼ਤਰ ਹੈ ਮੱਚੀ ਜਾਣ ਦਿਓ ਸੜੀ ਜਾਣ ਅਹੀਂ ਕਰਦੇ ਕਦੇ ਉਧਰੋਂ ਹੁੰਦੇ ਆ ਕਦੇ ਇਧਰੋਂ ਹੁੰਦੇ ਆ ਪਾਰਟੀ ਵੀ ਬਦਲ ਲੈਂਦੇ ਸਿੱਧੀ ਕਦੇ ਤਾਂ ਖੜਜੋ ਕਦੇ ਲੋਕਾਂ ਨਾਲ ਖੜਜੋ ਕਦੇ ਲੋਕਾਂ ਦੀ ਬੋਲੀ ਜੀ ਬੋਲ ਲਓ ਚਲੋ ਵੇ ਲੋਕਾਂ ਦੱਸ ਦੋ ਜੋ ਲੱਗਿਆ ਉਰਦੂ ਦੇ ਸ਼ੇਰ ਖੁਰਦਸ਼ੇ ਮਹਿਫਲ ਖਰੂਸ ਲੋਕ ਕਹਿੰਦੇ ਕੀ ਕਹੀ ਜਾਂਦਾ ਇਹ ਮੈਂ ਤੁਹਾਨੂੰ ਗੱਲ ਦੱਸਦਾ ਇੱਕ ਜਿੱਦੈ ਜਗਦੀਸ਼ ਭੋਲੇ ਨੇ ਮਜੀਠੀਏ ਦਾ ਨਾਮ ਲੈਤਾ ਵੀ ਮੈਂ ਚਿੱਟੇ ਦਾ ਕੰਮ ਉਹਦੇ ਵਾਸਤੇ ਕਰਦਾ ਸੀ ਉਹਦੇ ਬਠਿੰਡੇ ਸੀ ਅਸੀਂ ਮਨਪ੍ਰੀਤ ਬਾਦਲ ਨਾਲ ਸੀ ਪੀਪੀਪੀ ਵੱਲੋਂ ਪਤਾ ਕਰਾਰੇ ਉਹ ਕਹਿੰਦੇ ਬਹੁਤ ਵੱਡੀ ਘਟਨਾ ਹੋ ਗਈ ਪੰਜਾਬ 'ਚ ਜਗਦੀਸ਼ ਭੋਲੇ ਨੇ ਮਜੀਠੀਏ ਦਾ ਨਾਮ ਲੈਤਾ ਕੀ ਕਹਿਣਾ ਚਾਹੋਂਗੇ ਮਨਪ੍ਰੀਤ ਬਾਲ ਕਹਿੰਦਾ ਵੀ ਜਦੋਂ ਫਰਾਂਸ 'ਚ ਕ੍ਰਾਂਤੀ ਆਈ ਹੈ ਉਸ ਵੇਲੇ ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ ਮਜੀਠੀਏ ਦਾ ਕੀ ਕਹਿਣਾ ਚਾਹੋਗੇ ਕਹਿੰਦਾ ਜਦੋਂ ਸਕਾਟਲੈਂਡ ਚ ਤਖਤਾ ਪਲਟਿਆ ਨਾ ਉਸ ਵੇਲੇ ਰਾਜੇ ਨੇ ਕੀ ਗੱਲ ਕਹੀ ਸੀ ਪਤਾ ਉਹ ਕਹਿੰਦੇ ਜੀ ਉਹ ਤਾਂ ਪਤਾ ਨਹੀਂ ਜਗਦੀਸ਼ ਭੋਲੇ ਨੇ ਨਾ ਲੈ தம்ਜੀਠੀਏ ਦਾ ਕਹਿਣਾ ਚਾਹੋਗੇ ਉਹ ਕਹਿੰਦਾ ਧਰਤੀ ਲਉ ਮੰਗਦੀ ਐ ਲਉ ਉਹ ਕਹਿੰਦੇ ਜੀ ਉਹ ਬਾਅਦ ਦੇਖ ਲਾਂਗੇ ਜਗਦੀਸ਼ ਭੋਲੇ ਨੇ ਨਾਂ ਲੈਤਾ ਅਖਬਾਰਾਂ ਵਾਲੇ ਸਾਨੂੰ ਫੋਨ ਕਰੀ ਜਾਂਦੇ ਨੇ ਛਾਪਣ ਕਨੀਓ ਖੜੇ ਆ ਦੱਸੋ ਕੋਈ ਆਪਦਾ ਆਪਦਾ ਬਿਆਨ ਆਪਦੇ ਵਾਲੇ ਪੱਸੀਓ ਵੀ ਕੀ ਕਹਿਣਾ ਚਾਹੋਂਗੇ ਜਗਦੀਸ਼ ਭੋਲੇ ਦਾ ਨੇ ਨਾਂ ਲੈਤਾ ਮਜੀਠੀ ਦਾ ਕਹਿੰਦੇ ਜਦੋਂ علامه اقبال ਨੇ ਲਿਖਿਆ ਕਿ ਕਾਫਲੇ ਲੁੱਟੇ ਹਨ ਰਹਿਬਰੇ ਜਹਾਂ ਉਹ ਕਹਿੰਦੇ ਜੀ ਉਹ ਬਾਅਦ ਦੇਖ ਲਾਂਗੇ ਕਾਫਲੇ ਜਗਦੀਸ਼ ਭੋਲੇ ਨੇ ਨਾਂ ਲੈਤਾ ਮਜੀਠੀਏ ਦਾ ਕੁਝ ਬੋਲਣਾ ਤਾਂ ਦੱਸ ਦੋ ਕਹਿੰਦਾ ਜਦੋਂ ਫਲਸਤੀਨ ਦੇ ਵਿੱਚ ਯਾਸਰ ਅਰਾਫਾਤ ਨੇ ਕ੍ਰਾਂਤੀ ਲਿਆਂਦੀ ਨਾ ਉਹ ਚਲੇ ਗਏ ਜੀ ਪੱਤਰਕਾਰ ਪੱਤਰਕਾਰ ਅਸੀਂ ਵੀ ਚਲੇ ਗਏ ਤੇ ਬਾਦਲਪਿੰਡ ਨਾਲ ਹੀ ਚਲੇ ਗਿਆ ਮੈਂ ਵੀ ਉਹ ਪਰਲੇ ਪਾਸੇ ਘਰ ਉੱਥੇ ਫਰਮ ਹੋ ਜਾ ਉੱਥੇ ਰਹੇ ਚਲੋ ਰਹਿ ਰਾਤ ਨੂੰ ਸਵੇਰੇ ਉੱਠੇ ਚਾਹ ਪੀਣ ਲੱਗੇ ਤਾਂ ਟਰੈਕ ਸੂਟ ਜਆ ਪਾਇਆ ਹੋਇਆ ਸਾਰੇ ਅਖਬਾਰ ਅੰਗਰੇਜ਼ੀ ਦੇ ਹਿੰਦੀ ਦੇ ਪੰਜਾਬੀ ਦੇ ਅ ਉਹਦੇ ਕੱਟ ਆ ਉਹਦੇ ਬੈੱਡ ਦੇ ਉੱਤੇ ਐ ਖੰਡਾਈ ਬੈਠਾ ਮਨਪ੍ਰੀਤ ਬਾਦਲ ਮੈਨੂੰ ਕਹਿੰਦਾ ਮਾਨ ਸਾਹਿਬ মিডিਆ ਸਾਥ ਨਹੀਂ ਦੇ ਰਿਹਾ ਮੈਂ ਕੀ ਹੋ ਗਿਆ ਜੀ ਕਹਿੰਦਾ ਜਿਹੜੀ ਕੱਲ ਆਪਣੀ ਪ੍ਰੈਸ ਕਾਨਫਰੈਂਸ ਸੀ ਉਹਦੇ ਬਾਰੇ ਇੱਕ ਖਬਰ ਨਹੀਂ ਛਾਪੀ ਕਿਸੇ ਨੇ ਮੈਂ ਕਹਿੰਦਾ ਜੀ ਉਹ ਜਗਦੀਸ਼ ਭੋਲੇ ਵਾਸਤੇ ਮਜੀਠੀਏ ਬਾਰੇ ਪੁੱਛਦੇ ਸੀ ਉਹ ਤੁਸੀਂ ਦੱਸਿਆ ਨਹੀਂ ਫਲਸਤੀਨ ਦੀਆਂ ਖਬਰਾਂ ਬਠਿੰਡੇ ਦੇ ਖਬਰਾਂ 'ਚ ਛਾਪਦੀਆਂ ਨਹੀਂ ਇਹਨਾਂ ਦੱਸੋ ਕੀ ਕਰੀਏ ਨਾ ਵੀ ਤੁਸੀਂ ਸਿੱਧਾ ਕਹਿ ਦਿਓ ਯਾਰ ਵੀ ਹਾਂ ਇਹ ਗਲਤ ਹੋ ਗਿਆ ਜਵਾਨੀ ਨੂੰ ਚਿੱਟੇ ਤੇ ਲਾਤਾ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਨਾ ਹਾਂ ਹੁਣ ਵੀ ਆ ਕੇ ਕਹਿੰਦਾ ਮੈਨੂੰ ਬਨਵਾਸ ਮਿਲ ਗਿਆ ਸੀ ਕਹਿੰਦਾ ਮੈਂ ਤਾਂ ਚੱਲੇ ਗਿਆ ਸੀ ਕਿਹਨੇ ਦਿੱਤਾ ਬਨਵਾਸ ਬਈ ਤੈਨੂੰ ਤੇ ਨਾਲੇ ਤਰਜ ਬਨਵਾਸ ਦਿੱਤਾ ਵੀ ਫਿਰ ਤਰ ਬਨਵਾਸ ਖੋਲਿਆ ਕਿਹਨੇ ਆ ਕਦੋਂ ਬੁਲਾਇਆ ਤੈਨੂੰ ਵੀ ਆ ਜਾ ਬਨਵਾਸ ਕਰ ਮੈਂ ਕਹ ਹੁਣ ਮੈਂ ਇੱਥੇ ਹੀ ਰਿਹਾ ਕਰੂੰ ਸਬੀਰੋ ਇਹਨਾਂ ਨੇ ਕਿਤੇ ਨਹੀਂ ਰਹਿਣਾ ਇਹਨਾਂ ਨੇ ਇਹਨਾਂ ਨੇ ਆਪਦੀਆਂ ਕੁਰਸੀਆਂ ਦੇਖਣੀਆਂ ਨੇ ਅਸੀਂ ਤੁਹਾਡੇ ਨਾਲ ਆ ਤੁਹਾਡੇ ਵਰਗੇ ਆਂ ਐਂ ਰਹਾਂਗੇ ਇਹਨਾਂ ਤੋਂ ਬਚਿਓ ਆ ਉਂਗਲ ਲਾਉਣ ਵਾਲੇ ਨੇ ਸਾਰੇ ਅਚਨ ਨਹੀਂ ਹੋਰੀ ਸਾਰੇ ਇਹ ਉਂਗਲ ਲਾਉਣ ਵਾਲੇ ਆਏ ਵੀ ਐ ਕਰ ਦੇਾਂਗੇ ਅਸੀਂ ਵੋਟਾਂ ਮੰਗ ਰਹੇ ਆਂ ਕੰਮ ਦੇ ਨਾਂ ਤੇ ਵੀ ਆ ਕਰਤਾ ਕਰਾਂਗੇ ਇਹ ਵੋਟਾਂ ਮੰਗ ਰਹੇ ਨੇ ਨਿੰਦ ਕੇ ਨਿੰਦਿਆ ਕਰਕੇ ਵੀ ਆ ਐ ਨਹੀਂ ਤਾਂ ਆ ਐ ਨਹੀਂ ਹੋ ਐ ਨਹੀਂ ਹੈਗਾ ਐ ਨਹੀਂ ਇਹੋ ਗੱਲ ਆ ਉਂਗਲ ਲਾਉਣ ਵਾਲੇ ਹਰੇਕ ਪਿੰਡ ਚ ਹੁੰਦੇ ਆ ਤੁਹਾਡੇ ਵੀ ਹੋਣਗੇ 4-5 ਤਾਂ ਉਹਨਾਂ ਤੋਂ ਬੱਚੋ ਬੱਚੋ بڑے ਘਰ ਪੱਟੇ ਉਹਨਾਂ ਨੇ ਕੋਈ ਪਿੰਡੋਂ ਸ਼ਹਿਰ ਬਾ ਚਲਾ ਗਿਆ ਸ਼ਹਿਰ ਉੱਥੇ ਲਾਲਾ ਜੀ ਦੀ ਦੁਕਾਨ ਤੇ ਜਾ ਕੇ ਉੱਥੇ ਕਿਤੇ ਸ਼ਹਿਦ ਵਾਲਾ ਪੀਪਾ ਪਿਆ ਸੀ ਉਹ ਚੋਂ ਐਂ ਉਂਗਲ ਲਾਈ ਕਹਿੰਦਾ ਬੜਾ ਮਿੱਠਾ ਸ਼ਹਿਦ ਰੱਖਿਆ ਭਈ ਮਖਿਆਲ ਲਾਲਾ ਜੀ ਕਹਿੰਨੇ ਹਾਂਜੀ ਬਾਕੀ ਜਿਹੜਾ ਬੱਚਾ ਹੋਇਆ ਸੀ ਉਹ ਐਂ ਕੰਦਨਾ ਪੁੰਜਦਾ ਦੁਕਾਨ ਦੀ ਨਾਲ ਉਹ ਮਿੱਠਾ ਦੇਖ ਕੇ ਮੱਖੀਆਂ ਆ ਗਈਆਂ ਮੱਖੀਆਂ ਨੂੰ ਇਕੱਠੀਆਂ ਦੇਖ ਕੇ ਕੋਲਕਿਰਲੀ ਆ ਗਈ ਛਿਪਕਲੀ ਆ ਗਈ ਵੀ ਮੱਖੀਆਂ ਖਾ ਲੈਣੀਆਂ ਕੋਲਕਿਰਲੀ ਨੂੰ ਦੇਖ ਕੇ ਚੂਹਾ ਪੈ ਗਿਆ ਵੀ ਲਾ ਕੋਲਕਿਰਲੀ ਨੂੰ ਖਾ ਲੈਣੀਆਂ ਚੂਹੇ ਨੂੰ ਦੇਖ ਕੇ ਬਿੱਲੀ ਨੇ ਮਾਰੀ ਛਾਲ ਕਹਿੰਦੀ ਚੂਹਾ ਆ ਗਿਆ ਉਹ ਬਿੱਲੀ ਨੂੰ ਦੇਖ ਕੇ ਕੋਈ ਗਾਹਕ ਆਇਆ ਸੀ ਲਾਲੇ ਦੇ ਉਹਦੇ ਕੋਲ ਕੁੱਤਾ ਸੀ ਕੁੱਤਾ ਬਿੱਲੀ ਨੂੰ ਪੈ ਗਿਆ ਉਹ ਲਾਲਾ ਜੀ ਨੇ ਧਾ ਕਿਲੋ ਦਾ ਪੱਟਾ ਚੱਕ ਕੇ ਕੁੱਤੇ ਦੇ ਮਾਰਨ ਦੀ ਕੋਸ਼ਿਸ਼ ਕੀਤੀ ਉਹ ਕੁੱਤੇ ਦੇ ਮਾਲਕ ਦੇ ਵੱਜਾ ਸਿਰ 'ਚ ਉਹ ਲਹੂ ਲਹਾਨ ਹੋ ਗਿਆ ਲੜਾਈ ਵੱਧ ਗਈ जिने उंगली लगाई सी ओ सारा कोई देख ही ਜਾਂਦਾ ਸੀ ਉਹ ਕਹਿੰਦਾ ਲਾਲਾ ਜੀ ਮੈਨੂੰ ਲੱਗਦਾ ਤੁਹਾਡਾ ਝਗੜਾ ਵੱਧ ਗਿਆ ਮੈਂ ਕੱਲ ਨੂੰ ਆਉਂਗਾ ਫਿਰ ਹੁਣ ਲੈ ساری ਦੁਕਾਨਦਾਰੀ ਖਰਾਬ ਕਰ ਗਏ ਇੱਕ ਉਂਗਲ ਲਾ ਕੇ ਇਥੋਂ ਬਣੀਏ ਕਹਾਵਤ ਵੀ ਉਂਗਲ ਲਾਉਣ ਵਾਲੇ ਤੋਂ ਬਚੋ ਯਾਰ ਇਹਨਾਂ ਤੋਂ ਸੋ ਤੜਕੀ ਜਾਇਓ 20 ਤਰੀਕ ਨੂੰ ਨਾ ਤੋਂ ਕੇ ਗੁਰਾਂ ਦਾ ਨਾਮ ਲੈ ਕੇ ਝਾੜੂ ਵਾਲਾ ਬਟਨ ਦੱਬ ਕੇ ਹੱਥ ਛਾੜ ਕੇ ਉਹਦੀ ਮੋੜਿਆ ਉਹ ਬਾਕੀ ਬਟਨਾਂ ਵੱਲ ਦੇਖਿਓ ਵੀ ਨਾ ਨਹੀਂ ਤਾਂ ਖੋਸਦਾ ਕਾਲਾ ਮੋਤੀ ਆ ਉਤਰਿਆ ਵੇ ਜਾਂ ਚਿੱਟਾ ਮੋਤੀ ਆ ਉਤਰਿਆ ਵੇ ਅੱਖਾਂ ਚ ਈਟੇ ਪਾਪੀ ਨੇ ਇਹ ਦੱਬ ਕੇ ਬਟਨ ਤੁਸੀਂ ਜ਼ਿੰਮੇਵਾਰੀ ਤੁਹਾਡੀ ਖਤਮ ਆ ਜ਼ਿੰਮੇਵਾਰੀ ਨਿਭਾਉਣ ਦਾ ਕੰਮ ਮੇਰਾ ਮੰਗਾਂ ਤੁਹਾਡੀਆਂ ਅਰਜ਼ੀਆਂ ਡਿੰਪੀ ਦੀਆਂ ਦਸਕਤ ਮੇਰੇ ਐਨਾ ਵਾਦਾ ਕਰਕੇ ਜਾਂਣਾ ਤੁਹਾਡੇ ਨਾਲ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਇਨਕਲਾਬ ਬੋਲੇ ਸੋਨਿਹਾਲ ਬਹੁਤ ਬਹੁਤ ਤੁਹਾਡਾ ਧੰਨਵਾਦ ਬਹੁਤ ਬਹੁਤ ਪਿਆਰ ਸਤਿਕਾਰ ਤੁਹਾਨੂੰ ਇੰਨੇ ਪਿਆਰ ਨਾਲ ਸੁਣਿਆ ਆਰਾਮ ਨਾ ਜਾਇਓ ਹੌਲੀ ਜਾਇਓ ਬਜ਼ੁਰਗ ਵੀ ਨੇ ਬੱਚੇ ਵੀ ਨੇ ਮਾਵਾ ਪੈਣਾ ਵੀ ਨੇ ਔਰ ਮਿਲਦੇ ਰਵਾਂਗੇ ਬੜੀ ਲੋੜ ਹੈ ਤੁਹਾਡੀ ਦੇਸ਼ ਨੂੰ ਬੜੀ ਲੋੜ ਹੈ ਤੁਹਾਡੀ ਪੰਜਾਬ ਨੂੰ ਇੰਨੇ ਪਿਆਰ ਸਤਿਕਾਰ ਨਾਲ ਸੁਣਿਆ ਬਹੁਤ ਬਹੁਤ ਧੰਨਵਾਦ ਸਤਿਕਾਰ ਜਿੰਦਾਬਾਦ ਰਹੋ ਆਬਾਦ ਰਹੋ ਤਰੱਕੀਆਂ ਕਰੋ ਬਹੁਤ ਮਿਹਰਬਾਨੀ ਜੀ your love mm-hmm <laughs>